ਹੋਲੀ ਵਾਲੇ ਦਿਨ 100 ਰੁਪਏ 'ਚ ਸੂਟ ਤੇ 50 ਰੁਪਏ 'ਚ ਦੁਪੱਟਾ ਦੇ ਕੇ ਬਾਬੇ ਦੀ ਹੱਟੀ ਨੇ ਕਰ ਦਿੱਤਾ ਵੱਡਾ ਧਮਾਕਾ। ਬਾਬੇ ਦੀ ਹੱਟੀ ਹੋਣ ਜਾ ਰਹੀ ਹੈ ਬੰਦ, 7 ਕਰੋੜ ਵਾਲਾ ਕੱਪੜਾ ਮਿੱਟੀ ਦੇ ਭਾਅ ਲੈ ਜਾਓ।
ਤੁਸੀਂ ਤਾਂ ਬੜਾ ਵੱਡਾ ਐਲਾਨ ਕੀਤਾ, ਦੁਕਾਨ ਬੰਦ ਕਰਨ ਲੱਗੇ ਹੋ।
ਇਹ ਬਾਬੇ ਦੀ ਹੱਟੀ ਹੈ, ਇਹ ਬੰਦ ਹੋਣ ਜਾ ਰਹੀ ਹੈ। ਇੱਥੇ ਹੋਲੀ ਬੰਦ ਕਰਕੇ ਮਨਾਉਣ ਡਏ ਆ।
ਆਹ ਹੁਣ ਤੁਸੀਂ ਦੇਖ ਲਓ ਅੰਦਰ ਬਾਹਰ ਤਾਂ ਇਦਾਂ ਲੱਗਦਾ ਵੀ ਜਿਵੇਂ ਕੁਝ ਦੇਖਣ ਨੂੰ ਮਿਲਣਾ ਨਹੀਂ, ਪਰ ਬਾਬੇ ਦੀ ਹੱਟੀ ਤੇ ਬਹੁਤ ਵੱਡੇ ਮੇਲੇ ਲੱਗ ਗਏ, ਲੋਕ ਦੂਰੋਂ ਦੂਰੋਂ ਆ ਗਏ ਆ।
ਜੀ ਅਸੀਂ ਵੱਡਾ ਧਮਾਕਾ ਕਰਨ ਜਾ ਰਹੇ ਆ, ਦੁਕਾਨ ਬੰਦ ਕਰਨੀ। ਏਦਾਂ ਦੇ ਸੂਟ, ਆਹ ਕਢਾਈ ਵਾਲੇ ਸੂਟ ਲੈ ਕੇ ਕਾ ਹੋਰ ਦਿਖਾ ਚੀਜ਼ਾਂ। ਆਹ ਦੇਖੋ ਕੋਟਨ ਦੇ ਸੂਟ, ਆਹ ਲੋ ਕਰੇਪ ਦੇ ਸੂਟ, ਠੀਕ ਹੈ ਜੀ। ਆਹ ਲੋ ਸਿਲਕ ਦੇ ਸੂਟ, ਠੀਕ ਹੈ ਜੀ। ਜਲਦੀ ਕਰੋ, ਜਮਸ਼ੇਰ ਆ ਜਾਓ, ਆਹ ਪੈਕ ਮੁੱਠੇ ਵੀ ਲੈ ਜਾਓ। ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਲਾਟਰੀ ਦੇਣ ਜਾ ਰਹੇ ਆ। ਸਿਰਫ ਦਾ ਸਿਰਫ ਵੱਡਾ ਧਮਾਕਾ, 100 ਰੁਪਏ ਦਾ ਸੂਟ,
ਆ ਲਓ, ਜਿਹੜੇ 5-500 ਦਾ ਸੂਟ ਬਾਜ਼ਾਰ 'ਚ ਬਾਬੇ ਦੀ ਹੱਟੀ ਨੇ ਕਰਤਾ 100 ਰੁਪਏ 'ਚ, 100 ਰੁਪਏ ਦਾ ਸੂਟ ਕਰਤਾ ਜੀ, ਜਿਹੜਾ ਬਾਜ਼ਾਰ 'ਚ 500 ਦਾ, ਬਾਬੇ ਦੀ ਹੱਟੀ ਤੇ 100 ਰੁਪਏ ਦਾ।
100 ਰੁਪਏ,
ਆਹ ਦੇਖੋ ਲੁੱਟ ਪੈ ਗਈ ਆ, ਜਿਹੜਾ ਜਿੰਨੇ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਦੁਕਾਨ ਬੰਦ ਹੋਣ ਲੱਗੀ, ਬਾਬੇ ਦੀ ਹੱਟੀ ਹੋਣ ਲੱਗੀ ਬੰਦ, ਆਫਰਾਂ ਲੱਗ ਗਈਆਂ ਝੱਟ।
100 ਰੁਪਏ ਸੂਟ, 100 ਰੁਪਏ।
ਆ ਦੇਖੋ ਨਾਲ ਨਾਲ ਸਾਰਾ ਸਮਾਨ ਨਾਲ ਨਾਲ ਦੇਈ ਜਾਂਦੇ ਆ, ਵੀਡੀਓ ਬਣੀ ਜਾਂਦੀ, ਲੋਕ ਝੋਲੇ ਭਰੀ ਜਾਂਦੇ ਆ।
ਸ਼ਿਫੋਨ ਦਾ ਦੁਪੱਟਾ, ਕੈਮਰਿਕ ਦਾ ਸੂਟ ਬਾਜ਼ਾਰ 'ਚ 500 ਦਾ ਇੱਕ ਹੈ, 1000 ਦੇ ਚਾਰ ਕਰਤੇ ਆ ਭਾਜੀ, ਚੱਕੋ।
ਆਹ ਦੇਖੋ ਜੀ 250 ਰੁਪਏ ਦਾ।
ਕਿਹੜਾ ਚਨੌਨ ਦਾ ਦੁਪੱਟਾ ਦੇਖੋ, ਠੀਕ ਹੈ ਜੀ।
ਹਾਂਜੀ,
ਆਹ ਲਾਟਰੀ ਦੇਤੀ ਹੈ, ਚੱਕੋ 50 ਰੁਪਏ ਦਾ, 50 ਰੁਪਏ ਦਾ ਦੁਪੱਟਾ ਭਾਜੀ।
ਆ ਲਓ, ਆਹ ਦੇਖੋ ਬਈ 5-500 ਵਾਲਾ ਦੁਪੱਟਾ 50 ਰੁਪਏ ਚ।
ਦੇਖੋ ਜੀ ਲਹਿੰਗਾ 2500 ਰੁਪਏ ਦਾ ਸਿਰਫ ਦੇਣ ਜਾ ਰਹੇ ਆ 600 ਰੁਪਏ ਜੀ। 600 ਰੁਪਏ ਦਾ ਲਹਿੰਗਾ ਦੇਣ ਜਾ ਰਹੇ ਆ ਭੈਣਾਂ ਭਰਾਵਾਂ ਨੂੰ, ਫੁੱਲ ਧਮਾਕਾ ਕਰਤਾ ਭਾਜੀ, 600 ਰੁਪਏ ਦਾ ਲਹਿੰਗਾ। ਦੇਖੋ ਕਰੇਬ ਦੇ ਮਿਰਰ ਵਰਕ ਵਾਲੇ ਸੂਟ ਜਿਹੜੇ ਬਾਜ਼ਾਰ 'ਚ 1000 1500 ਵਿਕਦੇ ਆ, ਦੁਕਾਨ ਬੰਦ ਕਰ ਰਹੇ ਆ 300 ਰੁਪਏ ਦਾ ਸੂਟ।
ਆ ਲਓ, ਆਹ ਦੇਖੋ ਵਿਆਹਾਂ ਸ਼ਾਦੀਆਂ ਦੇ ਸੂਟ 1000 1000 ਵਾਲੇ 300 ਚ।
ਆਹ ਦੇਖੋ ਭਾਜੀ 1000 ਰੁਪਏ ਕੈਮਰਿਕ ਦਾ ਸੂਟ ਦੁਪੱਟਾ, ਘੇਰੇ ਦੇ ਕਢਾਈ, ਚੁੰਨੀ ਪਿਓਰ ਦੀ ਨਾਲ, 1000 ਰੁਪਏ ਦਾ ਪੀਸ ਹੈ। ਆਪਾਂ ਦੇਣ ਜਾ ਰਹੇ ਇੱਕ ਨਾ ਇੱਕ ਫਰੀ 800 ਰੁਪਏ ਚ। ਚੀਜ਼ ਦੇਖੋ ਬਣੀ ਹੋਈ, ਪਾਫਰਾ ਕੰਮ ਕੀਤਾ, ਚੁੰਨੀ ਨਾਲ ਬਰਸ਼ ਪੇਂਟ ਦੀ। ਬਾਜ਼ਾਰ 'ਚ 1500 ਦਾ ਇੱਕ, ਬਾਬੇ ਦੀ ਹੱਟੀ ਦੇ 1000 ਦੇ ਦੋ,
6-600 ਦੇ ਵਿੱਚ ਇਦਾਂ ਦੇ ਭਾਰੀ ਭਾਰੀ 1200 ਦੇ ਦੋ।
1200 ਦੇ ਦੋ। ਆਹ ਲੋ ਜੀ, ਇਹ ਵੀ ਕਢਾਈ ਵਾਲੇ ਸੂਟ, ਠੀਕ ਹੈ ਜੀ, ਨਾਲ ਚੁੰਨੀ। ਉਹ ਸੂਟ ਬਾਹਰ ਨਾ ਦੇਣਾ। ਆਹ ਚੁੰਨੀ ਬਾਜ਼ਾਰ 'ਚ 1500 ਦਾ ਸੂਟ 500 ਰੁਪਏ, ਸੁੱਟ ਦੇ ਯਾਰ
ਦੇਖੋ ਇਹ ਫੋਟੋਆਂ ਵਾਲੇ ਪਾਕਿਸਤਾਨੀ ਸੂਟ ਦੇ ਰਹੇ ਆ, ਅਫਗਾਨੀ ਸੂਟ ਦੇ ਰਹੇ ਆ।
500 ਰੁਪਏ
ਲੈ ਜਾਓ ਲੈ ਜਾਓ ਲੈ ਜਾਓ। ਦੇਖੋ ਕੁੱਕੜਾਂ ਵਾਂਗ ਸੂਟਾਂ ਪਿੱਛੇ ਲੜਾਈ, ਕੁੱਕੜਾਂ ਵਾਂਗ ਸੂਟਾਂ ਪਿੱਛੇ ਲੜਾਈ ਹੋ ਗਈ ਆ।
ਲੈ ਜਾ, 500 ਰੁਪਏ।
ਦੇਖ ਲਓ ਸਾਰੀ ਦੁਕਾਨ ਇੱਥੇ ਲੁਟਾ ਲੈਣੀ ਆ।
ਚੱਕੋ ਜੀ 900 ਦੇ ਦੋ,
1300 ਵਾਲਾ 450 ਦਾ।
900 ਦੇ ਦੋ।
ਜਿਹਨੇ ਦੇਣ ਲੈਣ ਲਈ ਕੱਪੜਾ ਨਾ ਚੱਕ ਲਓ, ਭਰ ਲਓ ਟੈਚੀ ਆਪਣੇ, ਲੈ ਜਾਓ ਡਿੱਗੀਆਂ ਭਰ ਭਰ ਕੇ।
5-5 ਮੀਟਰ ਕੱਪੜਾ 8-800 ਰੁਪਏ ਦਾ, 250 ਰੁਪਏ।
ਆ ਲਓ 250 ਦੇ ਵਿੱਚ।
ਪਿਓਰ ਸ਼ਿਫੋਨ ਦਾ ਦੁਪੱਟਾ ਸੂਟ ਜਿਹੜਾ ਬਾਜ਼ਾਰ 'ਚ 7-800 ਕੈਮਰਿਕ ਨਾਲ ਆਂਦਾ ਬਾਜ਼ਾਰ 'ਚ, ਆਪਾਂ 700 ਦੇ ਦੋ ਕਰਤੇ ਆ।
ਹਾਂਜੀ, ਆ ਲਓ ਵੱਡੇ ਫੜ ਕੇ ਆ ਲੈ ਜਾਓ, ਇਹ ਮੁੜ ਕੇ ਨਹੀਂ ਮਿਲਣਾ ਜੋ ਰੇਟ ਲਾਤਾ।
ਚੱਕੋ 1000 ਦੇ ਚਾਰ।
ਆ ਵੀ ਚੱਕੋ ਜੀ, ਆ ਲਓ ਤੁਸੀਂ ਵੀ ਲੈ ਲਓ।
ਚੱਕੋ 250 ਰੁਪਏ ਦਾ ਸੂਟ, ਦੁਕਾਨ ਬੰਦ ਕਰ ਲੈ ਜਾਓ।
ਆ ਲਓ, ਬਾਬੇ ਦੀ ਹੱਟੀ ਹੋਣ ਜਾ ਰਹੀ ਹੈ ਬੰਦ, ਬਹੁਤ ਛੇਤੀ ਆਫਰਾਂ ਲੱਗ ਗਈਆਂ, ਲੈ ਜਾਓ।
800 ਰੁਪਏ ਦਾ ਕੈਟਲੋਗ ਵਾਲਾ ਸੂਟ ਆ, 800 ਰੁਪਏ ਦਾ।
ਹਾਂਜੀ ਹਾਂਜੀ।
ਜਾਮ ਦਾ ਸੂਟ ਪਿਓਰ ਦੀ ਚੁੰਨੀ ਨਾਲ। ਆ ਲੋ ਭਾਜੀ, 650 ਦੇ ਦੋ ਲੈ। ਕਰੇਬ ਦੇ ਸੂਟ ਭਾਜੀ 1500 ਦੇ ਦੋ ਆ। ਚੱਕੋ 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 ਜੀ।
12,000 ਚ।
ਨੈਚੁਰਲ ਕਰੇਬ ਦਾ ਸੂਟ 1000 ਦੇ ਦੋ ਭਾਜੀ, 1000 ਦੇ ਦੋ।
ਆ ਦੇਖੋ, ਇਦਾਂ ਦੇ ਵੀ ਸੂਟ 5-500 ਚ ਕਰਤੇ ਆ।
35-3500 ਦੇ ਸੂਟ ਵੀ ਸੇਲ ਚਲਾਤੇ ਆਪਾਂ, 1500 ਦੇ ਦੋ ਕਰਤੇ ਕਰੇਬ ਦੇ ਸੂਟ। ਹੈਵੀ ਕਢਾਈਆਂ ਵਾਲੇ ਆ ਦੇਖੋ, 25-2500 ਦੇ ਸੂਟ 1500 ਰੁਪਏ ਦੇ ਦੋ ਕਰਤੇ, ਉਹ ਵੀ ਚਨੌਨ ਦੀ ਚੁੰਨੀ ਨਾਲ।
ਚਲੋ ਜੀ, 100 ਰੁਪਿਆ, 150, 200 ਤੋਂ ਇਲਾਵਾ ਤੁਸੀਂ ਦੇਖ ਲਓ, ਇੱਧਰ ਵੀ ਸਾਰੇ ਖਾਨੇ ਭਰੇ ਆ, ਇੱਧਰ ਵੀ ਤੁਸੀਂ ਚੈੱਕ ਕਰ ਲਓ। ਸਾਡੇ ਕੋਲ ਹੈਵੀ ਸੂਟ, ਵਿਆਹਾਂ ਸ਼ਾਦੀਆਂ ਵਾਲਾ ਕੱਪੜਾ, ਦਾਜਬਰੀ ਵਾਲਾ ਕੱਪੜਾ, ਉਹ ਵੀ ਤੁਹਾਨੂੰ ਅਸੀਂ ਕੌਡੀਆਂ ਦੇ ਭਾਅ ਦੇ ਦੇਣਾ। ਜਿਹੜਾ ਬਾਜ਼ਾਰਾਂ ਦੇ ਵਿੱਚ 5-5 ਹਜ਼ਾਰ ਦਾ ਸੂਟ, 6-6 ਹਜ਼ਾਰ ਦਾ ਸੂਟ, ਇੱਥੇ ਕੋਈ 1200, 1500, 1000 ਦੇ ਵਿੱਚ ਇਦਾਂ ਦੇ ਲਗਜ਼ਰੀ ਹੈਵੀ ਵੈਡਿੰਗ ਸੂਟਾਂ ਦੇ ਉੱਤੇ ਵੀ ਆਫਰਾਂ ਲੱਗੀਆਂ ਆ। ਛੇਤੀ ਪਹੁੰਚ ਜਾਓ, ਦੁਕਾਨ ਬੰਦ ਹੋ ਜਾਣੀ ਬਾਬੇ ਦੀ ਹੱਟੀ ਬੜੀ ਜਲਦ। ਮਿੱਟੀ ਦੇ ਭਾਅ ਕੱਪੜਾ ਲੈ ਜਾਓ।